ਮੈਨੂੰ ਲੱਗਦਾ ਵੀ ਇਹ ਉਸੀ ਲੜਾਈ ਦਾ ਇੱਕ ਨਵਾਂ ਪੜਾਅ ਏ, ਜਿਹਦੇ 'ਚ ਇਹ ਗੱਲ ਕਹੀ ਜਾ ਰਹੀ ਹੈ ਵੀ ਦੇਖੋ, ਇਹ ਸਰਕਾਰੀ ਜ਼ਮੀਨ ਦਾ ਮਸਲਾ ਨਹੀਂ ਹੈਗਾ, ਇਹ ਦਰਅਸਲ ਬੇਚਰਾਗ ਜਿਹੜੇ ਪਿੰਡ ਪਏ ਨੇ, ਜਿਨ੍ਹਾਂ ਤੇ ਜਿਹੜੀ ਜ਼ਮੀਨ ਦੀ ਕਿਸੇ ਦੀ ਦਾਅਵੇਦਾਰੀ ਨਹੀਂ ਹੈ ਜਾਂ ਜਿਹੜੇ ਜਿਹੜੇ ਜ਼ਮੀਨਾਂ ਦੇ ਵਾਰਸ ਨਹੀਂ ਹੈਗੇ, ਅਸੀਂ ਉਹ ਐਲਾਨ ਕਰਦੇ ਹਾਂ ਵੀ ਅਸੀਂ ਉਹਨਾਂ ਦੇ ਵਾਰਸ ਹੋਣ ਜਾ ਰਹੇ ਹਾਂ। ਹੁਣ ਇਹ ਆਪਣੇ ਆਪ 'ਚ ਵੱਡੀ ਗੱਲ ਇਸ ਕਰਕੇ ਵੀ ਆਉਂਦੀ ਹੈ ਵੀ ਜੇ ਕਿਰਤੀ ਲੋਕਾਂ ਨੇ ਸੰਸਾਰ ਨੂੰ ਸਿਰਜਿਆ, ਉਹਨਾਂ ਨੇ ਹੀ ਜ਼ਮੀਨਾਂ 'ਚੋਂ ਫਸਲਾਂ ਉਗਾਈਆਂ ਨੇ ਜਾਂ ਬਿਲਡਿੰਗਾਂ ਬਣਾਈਆਂ ਨੇ ਜਾਂ ਫੈਕਟਰੀਆਂ ਚਲਾਉਂਦੇ ਨੇ, ਫਿਰ ਉਹ ਉਹ ਸਾਧਨ ਜਿਹੜੇ ਇਸ ਧਰਤੀ ਤੇ ਮੌਜੂਦ ਨੇ, ਜੇ ਕਿਰਤੀ ਲੋਕ ਉਹਨਾਂ ਤੇ ਹੱਥੀਂ ਕਰ ਕੰਮ ਕਰਕੇ, ਕਿਰਤ ਕਰਕੇ ਉਹ ਸਾਧਨ ਉਹਨਾਂ ਨੇ ਖੜੇ ਕੀਤੇ ਨੇ, ਤੇ ਅਸਲ ਵਾਰਸ ਉਹ ਉਹੀ ਨੇ, ਹੋਰ ਕੋਈ ਹੋਰ ਕੋਈ ਵਾਰਸ ਹੈ ਨਹੀਂ ਜਿਹੜਾ ਉਹਨਾਂ ਦੀ ਲੁੱਟ ਤੇ ਜਿਹੜਾ ਐਸ਼ ਐਸ਼ ਕਰਦਾ ਹੋਵੇ। ਜਿਵੇਂ ਰਾਜੇ ਉਹਦੇ ਅਸਲੀ ਵਾਰਸ ਨਹੀਂ ਹੋ ਸਕਦੇ, ਸਰਕਾਰਾਂ ਵੀ ਉਹਦੀਆਂ ਅਸਲੀ ਵਾਰਸ ਨਹੀਂ ਹੋ ਸਕਦੀਆਂ ਨਾ, ਅਸਲੀ ਵਾਰਸ ਉਹੀ ਹੋਣਗੇ ਜਿਹੜੇ ਹੱਥੀਂ ਕਿਰਤ ਕਰਦੇ ਨੇ। ਇਸ ਕਰਕੇ ਮੈਨੂੰ ਲੱਗਦਾ ਵੀ ਇਹ ਦਾਅਵਾ ਉਸ ਹਿਸਾਬ ਨਾਲ ਬਹੁਤ ਵੱਡਾ ਦਾਅਵਾ ਏ ਤੇ ਇਹ ਬਹੁਤ ਠੀਕ ਦਾਅਵਾ ਏ ਤੇ ਇਹਦੇ ਤੇ ਲਗਾਤਾਰ ਲੰਮਾ ਸੰਘਰਸ਼ ਚੱਲਣਾ ਚਾਹੀਦਾ।